ਹਾਂਜੀ ਸਰ, ਅੱਜ ਇੱਥੇ ਕੁਝ ਲੋਕਾਂ ਵੱਲੋਂ ਧਰਨਾ ਲਗਾਇਆ ਗਿਆ ਸੀਗਾ ਤੇ ਕਿਸ ਤਰ੍ਹਾਂ ਨਿਬੜਿਆ ਜੀ ਧਰਨਾ ਇਹ?
ਦੇਖੋ ਜੀ, ਇਸ ਤਰ੍ਹਾਂ ਸੀਗਾ, ਇਹ ਆਪਸ 'ਚ ਦੋ ਜਣਿਆਂ ਦੀ ਲੜਾਈ ਸੀਗੀ ਤੇ ਹਾਊਐਵਰ ਐਡਮਿਨਿਸਟ੍ਰੇਸ਼ਨ ਇਹਦੇ ਵਿੱਚ ਇਨਵੋਲਵ ਹੋਈ ਹੈ ਤੇ ਜਿਹੜੀ ਵੀ ਐਰਿੰਗ ਪਾਰਟੀ ਸੀ ਉਹਨਾਂ ਦਾ ਚਲਾਨ ਕੱਟਿਆ ਗਿਆ ਹੈਗਾ। ਜਿਹੜਾ ਜਸਟ ਤੁਸੀਂ ਕੈਮਰਾ ਘੁਮਾ ਕੇ ਦਿਖਾਓਗੇ, ਥੋੜ੍ਹੀ ਜਿਹੀ ਰੇਤਾ ਪਈ ਹੋਈ ਸੀ, ਉਹ ਅਸੀਂ ਚੱਕ ਲਈ ਹੈ ਉੱਥੋਂ, ਸਾਡੀ ਜੇਸੀਬੀ ਮਸ਼ੀਨਸ ਵਗੈਰਾ ਖੜ੍ਹੀਆਂ ਹੋਈਆਂ ਤੇ ਇੱਕ ਨਾਲ ਟਰੱਕ ਜਿਹਦੇ ਵਿੱਚ ਇਹ ਦੁਬਾਰਾ ਇੱਥੇ ਸਿੱਟਣ ਲੱਗੇ ਸੀਗੇ, ਉਹਦਾ ਵੀ ਚਲਾਨ ਕੱਟ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ। ਐਂਡ ਉਸ ਬੰਦੇ ਵੱਲੋਂ ਸਾਨੂੰ ਲਿਖਤੀ ਦੇ ਵਿੱਚ ਵੀ ਦੇ ਦਿੱਤਾ ਗਿਆ ਵੀ ਮੈਂ ਦੁਬਾਰਾ ਇਹੋ ਜਿਹਾ ਜਿਹੜਾ ਗਲਤ ਜਿਹੜਾ ਹੈਗਾ ਤਰੀਕਾ ਨਹੀਂ ਅਡੋਪਟ ਕਰੂੰਗਾ, ਮੈਂ ਆਪਣੀ ਥੋਰੋ ਮੈਨੇਜਮੈਂਟ ਕਰਕੇ ਆਪਣਾ ਮਟੀਰੀਅਲ ਉਸ ਸਾਈਟ ਦੇ ਉੱਪਰ ਸਿੱਟੂੰਗਾ। ਸੋ this is how ਇਹ ਜਿਹੜਾ ਅੱਜ ਦਾ ਧਰਨਾ ਸੀਗਾ, ਕਹਿ ਸਕਦੇ ਹਾਂ ਛੋਟਾ ਜਿਹਾ ਵੀ ਦੋ ਜਣਿਆਂ ਦੀ ਲੜਾਈ ਨੂੰ ਲੈ ਕੇ ਸੀਗਾ, ਉਹ ਸੋਲਵ ਕਰ ਦਿੱਤਾ ਗਿਆ ਹੈ ਜੀ।
ਸਰ, ਇੱਕ ਧਰਨਾਕਾਰੀ ਦਾ ਵੀ ਇੱਥੇ ਮਤਲਬ ਰੇਤਾ ਪਿਆ ਸੀਗਾ, ਉਸ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ, ਇਹਦੇ ਨਾਲ ਇੱਕ ਧਰਨਾਕਾਰੀ ਵੀ ਵਿੱਚ ਬੈਠੇ ਹੋਏ ਸੀ, ਕੋਈ ਡਾਕਟਰ ਸੀ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ।
ਮਿਸਟਰ ਸੋਨੀ, ਹਾਂਜੀ, ਉਹ ਵਿੱਚ ਬੈਠੇ ਹੋਏ ਸੀ। ਆਪ ਉਹਨਾਂ ਦਾ ਉੱਥੇ ਪਿਆ ਹੋਇਆ, ਬੜੀ ਸ਼ਰਮਨਾਕ ਗੱਲ ਹੈ, ਉਹਨਾਂ ਦਾ ਆਪਣਾ ਉੱਥੇ ਰੇਤਾ ਬਜਰੀ ਬਿਲਡਿੰਗ ਮਟੀਰੀਅਲ ਪਿਆ ਹੋਇਆ ਐਂਡ ਉਹ ਮਾਹੌਲ ਖਰਾਬ ਕਰਨ ਵਾਸਤੇ ਸ਼ਹਿਰ ਦਾ ਤੇ ਧਰਨੇ ਦੇ ਵਿੱਚ ਬੈਠ ਕੇ ਤੇ ਪ੍ਰਸ਼ਾਸਨ ਨੂੰ ਮੁਰਦਾਬਾਦ ਕਰਦੇ ਪਏ। ਉਹਨਾਂ ਨੇ ਵੀ ਜਿਹੜੀ ਇਲੀਗਲ ਕੰਸਟਰਕਸ਼ਨ ਵਗੈਰਾ ਕੀਤੀ ਹੋਈ ਹੈ, ਉਹਦੇ ਉੱਪਰ ਵੀ ਮਿਊਨਿਸਪਲ ਕੌਂਸਲ ਵੱਲੋਂ ਸਟ੍ਰਿਕਟ ਐਕਸ਼ਨ ਜਿਹੜਾ ਹੈ ਲਿਆ ਜਾਏਗਾ।
ਇਨ ਫਿਊਚਰ ਸਰ, ਅਗਰ ਇਸ ਤਰ੍ਹਾਂ ਦਾ ਕੋਈ ਐਕਟ ਕਰਦੇ ਨੇ, ਤੁਸੀਂ ਇਸ ਤਰ੍ਹਾਂ ਦੀ ਕਿਹੜੀ ਕਾਰਵਾਈ ਕਰੋਗੇ?
ਡੈਫੀਨੇਟਲੀ ਮਿਊਨਿਸਪਲ ਐਕਟ ਦੇ ਹਿਸਾਬ ਨਾਲ ਇਹ ਪ੍ਰਾਪਰਟੀ ਨੈਸ਼ਨਲ ਹਾਈਵੇ ਦੇ ਉੱਪਰ ਪੈਂਦੀ ਹੈਗੀ ਹੈ। ਅਸੀਂ ਤਾਂ ਸ਼ਹਿਰ ਦਾ ਮਾਹੌਲ ਨੂੰ ਸੁਖਾਵਾਂ ਰੱਖਣ ਵਾਸਤੇ ਇਹਦੇ ਉੱਪਰ ਅਸੀਂ ਜਿਹੜਾ ਹੈਗਾ ਐਕਸ਼ਨ ਲਿਆ ਹੈਗਾ ਤੇ ਅਸੀਂ ਜਿਹੜੇ ਵੀ ਬਣਦੇ ਚਲਾਨ ਹੋਣਗੇ, ਟਾਈਮ ਟੂ ਟਾਈਮ ਸਾਰਿਆਂ ਦੇ ਉੱਪਰ ਕਰਾਂਗੇ।
In your opinion, what is permanent solution for this problem?
A permanent solution is we are definitely going to keep a strict eye, strict vigil on these type of highway ਦੇ ਉੱਪਰ ਜਿਹੜੇ ਵੀ ਲੱਗੇ ਹੋਏ ਆ, ਇਸ ਸਾਈਡ ਦੇ ਉੱਪਰ ਹੋਰਡਿੰਗਸ ਵਗੈਰਾ ਲੱਗੇ ਹੋਏ ਆ ਜਾਂ ਕੋਈ ਇਦਾਂ ਦਾ ਬਿਲਡਿੰਗ ਮਟੀਰੀਅਲ ਪਿਆ ਹੋਇਆ।
ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਹੈ ਕਿ ਕੁਝ ਦੁਕਾਨਦਾਰਾਂ ਦੀ ਜਾਂ ਆਈਲੈਟਸ ਵਾਲਿਆਂ ਦੀ ਕਿਸੇ ਆ ਜਿਹੜਾ ਰੇਤੇ ਵਾਲਾ ਉਹਦਾ ਨਾਲ ਰੰਜਿਸ਼ ਲੱਗ ਰਹੀ ਹੈ ਮੈਨੂੰ, ਪਰ ਆਪਾਂ ਜਿਹੜੀ ਨੈਸੈਸਰੀ ਕਾਰਵਾਈ ਉਹ ਕਰ ਦਿੱਤੀ ਹੈ। ਤੁਹਾਡੇ ਸਾਹਮਣੇ ਜੇਸੀਬੀਆਂ ਲੱਗੀਆਂ ਨੇ, ਟਰੋਲੀਆਂ ਆ ਗਈਆਂ ਨੇ ਤੇ ਜਿਹੜਾ ਇਹ ਬੰਦਾ ਹੈਗਾ ਜਿਹਨੇ ਸੁੱਟਿਆ, ਉਹਦਾ ਆਪਾਂ ਚਲਾਨ ਕੱਟ ਰਹੇ ਹਾਂ। ਚਲਾਨ ਬੁੱਕ ਵੀ ਆ ਗਈ ਹੈ। ਇਸ ਲਈ ਪਰਸਨਲੀ ਮੈਂ ਇੱਥੇ ਆਇਆ ਜੀ।
ਸਰ, ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਧਰਨਾ ਲੱਗ ਰਿਹਾ, ਰੋਸ ਪ੍ਰਦਰਸ਼ਨ ਹੁੰਦਾ, ਅਗਰ ਆਪਸੀ ਤਲਖੀ, ਆਪਸੀ ਲੜਾਈ ਹੈ ਤਾਂ ਪ੍ਰਸ਼ਾਸਨਿਕ ਤਰੀਕੇ ਨਾਲ ਵੀ ਲੜੀ ਜਾ ਸਕਦੀ ਹੈ ਜੀ।
ਬਿਲਕੁਲ ਇਦਾਂ ਹੋਣਾ ਚਾਹੀਦਾ ਜੀ, ਆਮ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੋਈ ਤੁਕ ਨਹੀਂ ਹੋਣਾ ਚਾਹੀਦਾ। ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ, ਐਗਰੀ।
ਸਰ, ਜਿਸ ਤਰ੍ਹਾਂ ਕਿ ਇੱਥੇ ਰੇਤਾ ਗਿਰਿਆ, ਬਜਰੀ ਗਿਰੀ ਹੈ, ਕੁਝ ਲੋਕਾਂ ਦੀ ਹੋਰ ਵੀ ਸਮਾਨ ਪਿਆ, ਉਸ ਤੋਂ ਬਾਅਦ ਵੀ ਜੇ ਇਹ ਲੋਕ ਨਹੀਂ ਹਟਦੇ, ਕੀ ਕਾਰਵਾਈ ਹੋਏਗੀ?
ਅਸੀਂ ਦੋਵਾਂ ਦਾ ਚਲਾਨ ਕਰ ਰਹੇ ਹਾਂ ਜੀ, ਇਹ ਜਿਹੜੇ ਇਸ ਪਾਸੇ ਡਾਕਟਰ ਸਾਹਿਬ ਇਹਨਾਂ ਦਾ ਵੀ, ਜਿਹੜੇ ਪਰਲੇ ਪਾਸੇ ਉਹਨਾਂ ਦਾ ਵੀ ਚਲਾਨ ਕਰ ਰਹੇ ਹਾਂ। ਅਸੀਂ ਪਬਲਿਕ ਦਾ ਕੋਈ ਵੀ ਨਿਊਸੈਂਸ ਜਿਹੜਾ ਪਬਲਿਕਲੀ ਨਿਊਸੈਂਸ ਕ੍ਰੀਏਟ ਕਰੇ, ਆਪਾਂ ਨਹੀਂ ਹੋਣ ਦਿਆਂਗੇ ਕਿਸੇ ਕੀਮਤ ਤੇ।
ਇਹ ਸਰ, ਇਹ ਜਿਹੜੀ ਮਤਲਬ ਬੋਨ ਆਫ ਕੰਟੈਂਸ਼ਨ ਹੈ, ਇੱਥੋਂ ਸਾਰੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਸਰ ਤੁਰ ਤੱਕ। ਇਸ ਬਾਰੇ ਤੁਸੀਂ ਕੋਈ ਕਾਰਵਾਈ ਕਰੋਗੇ ਸਰ?
ਇਹਦੇ ਬਾਰੇ ਹਾਲ ਤੱਕ ਕੋਈ ਮੈਨੂੰ ਇਹੋ ਜਿਹੀ ਰਿਪੋਰਟ ਨਹੀਂ ਮਿਲੀ। ਕੋਈ ਲਿਖਤੀ ਕਾਰਵਾਈ ਹੋ ਤੇ ਡੈਫੀਨੇਟਲੀ will do that. ਠੀਕ ਹੈ ਜੀ, thank you.
Sir, mic.
ਸੀ ਹਾਈਵੇ ਦੇ ਉੱਪਰ ਤੇ ਇਸ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜੋ ਧਰਨਾਕਾਰੀ ਸੀ, ਇਹਨਾਂ ਦੀ ਜਿੱਤ ਹੋਈ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਗੁਰਦੀਪ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਤੁਸੀਂ ਸ਼ਹਿਰ ਦੇ ਸੰਵੇਦਨਸ਼ੀਲ ਮੁੱਦੇ ਆਪ ਮੁਹਾਰੇ ਦੀਆਂ ਸਾਡੇ ਦੁਆਰਾ ਚੱਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਇਹ ਜਿਹੜੀ ਆ ਬਹੁਤ ਸੱਚਾਈ ਦੀ ਜਿਹੜੀ ਬਹੁਤ ਵੱਡੀ ਜਿੱਤ ਹੋਈ ਆ ਮੈਂ ਕਹੂੰਗਾ, ਕਿਉਂਕਿ ਕਾਫੀ ਮੇਰੇ ਖਿਆਲ ਨਾਲ 2 ਜਾਂ 3 ਵਾਰ ਮੈਡਮ ਦਾ ਧਰਨਾ ਲੱਗ ਚੁੱਕਿਆ ਪਹਿਲਾਂ ਆਲਰੇਡੀ, ਤੇ ਜੋ ਸੱਤਾਧਾਰੀ ਪਕਸ਼ ਸੀਗਾ ਉਹਦੇ ਕੰਨਾਂ ਤੇ ਜਾਣੀ ਜੂੰ ਨਹੀਂ ਸੀ ਸਰਕਦੀ। ਸੋ ਅੱਜ ਮੈਂ ਕਹੂੰਗਾ ਵੀ ਮੈਡਮ, ਸਾਰਿਆਂ ਨਾਲੋਂ ਵੱਡੀ ਮੈਡਮ ਦੀ ਤੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਆ, ਜਿਨ੍ਹਾਂ ਨੇ ਕਿ ਇਕੱਠੇ ਹੋ ਕੇ ਏਕਤਾ ਦਾ ਪ੍ਰਗਟਾਵਾ ਕਰਦੇ ਹੋਏ ਆਪਣੇ ਆਪ ਨੂੰ ਅੱਗੇ ਲੈ ਕੇ ਆਂਦਾ ਤੇ ਉਹਨਾਂ ਨੇ ਦੱਸਿਆ ਕਿ ਸੱਤਾ ਧਿਰ ਦੇ ਜਿਹੜੀ ਧੱਕੇਸ਼ਾਹੀ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਬਾਬਾ ਜੀ, ਲੱਗਦਾ ਕਿ ਹੁਣ ਜੋ ਇੱਕ ਵਾਰ ਰੇਤਾ ਉਠਾ ਦਿੱਤਾ ਗਿਆ, ਦੁਬਾਰਾ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰੂਗਾ?
ਦੇਖੋ ਗੁਰਦੀਪ ਜੀ, ਆਉਣ ਵਾਲਾ ਸਮਾਂ ਨਾ ਤੁਸੀਂ ਦੱਸ ਸਕਦੇ ਹੋ ਤੇ ਨਾ ਮੈਂ ਦੱਸ ਸਕਦਾ। ਜਿਸ ਤਰ੍ਹਾਂ ਵੀ ਆਉਣ ਵਾਲਾ ਸਮਾਂ ਹੋਊਗਾ, ਜੋ ਵੀ ਮੈਡਮ ਜਾਂ ਲੋਕ ਸਾਰੇ, ਕਿਉਂਕਿ ਇਹ ਆਮ ਲੋਕਾਂ ਦਾ ਧਰਨਾ ਸੀਗਾ, ਨਾ ਕਿ ਕਿਸੇ ਵਿਸ਼ੇਸ਼ ਪਾਰਟੀ ਦਾ ਧਰਨਾ ਸੀਗਾ ਜਾਂ ਕਿਸੇ ਵਿਸ਼ੇਸ਼ ਬੰਦੇ ਦਾ। ਜੋ ਵੀ ਲੋਕ ਜਾਂ ਫਿਊਚਰ ਪਲਾਨ ਉਲੀਕਣਗੇ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ।
ਸਾਡੇ ਨਾਲ ਨੇ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ, ਜੋ ਉਚੇਚੇ ਤੌਰ ਤੇ ਇੱਥੇ ਪੁੱਜੇ ਨੇ। ਹਾਂਜੀ ਕਾਲੀ ਜੀ, ਇੱਥੇ ਧਰਨਾ ਲਗਾਇਆ ਗਿਆ ਸੀਗਾ ਤੇ ਇਹ ਧਰਨੇ ਬਾਰ-ਬਾਰ ਧਰਨੇ ਲਗਾਈ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਕੋਈ ਇਸ ਦਾ ਢੁਕਵਾਂ ਪੱਕਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਇਹ ਮੈਂ ਤਾਂ ਸਮਝਦਾ ਵੀ ਨਲਾਇਕੀ ਆ ਜਿਹੜੀ ਪ੍ਰਸ਼ਾਸਨ ਦੀ, ਚਾਹੇ ਪੁਲਿਸ ਪ੍ਰਸ਼ਾਸਨ ਚਾਹੇ ਸਿਵਲ ਪ੍ਰਸ਼ਾਸਨ, ਇਹਨਾਂ 'ਚ ਦਮ ਹੀ ਨਹੀਂ ਰਿਹਾ ਹੈਗਾ ਵੀ how to handle the situation. ਇਹ ਰਾਜਨੀਤਿਕ ਆਕਾਵਾਂ ਦੇ ਆਪਣਿਆਂ ਦੇ ਆਰਡਰ ਦੇਖੀ ਜਾਂਦੇ ਨੇ, ਜਿਵੇਂ ਉਹ ਰਾਜਨੀਤਿਕ ਲੋਕ ਕਹਿੰਦੇ ਨੇ। ਮਤਲਬ ਇਹਨਾਂ ਪੰਜਾਬ ਦੇ ਅੰਦਰ ਹਾਲਾਤ ਇਹ ਨੇ ਜਦੀ ਝਾੜੂ ਪਾਰਟੀ ਬਣੀ ਹੈ ਬਈ ਜਿਹੜਾ ਵੀ ਅਫਸਰ ਬੈਠਾ ਉਹਦੀ ਆਪਣੀ ਕੋਈ ਡਿਗਨਿਟੀ ਨਹੀਂ ਹੈਗੀ ਤੇ ਜਿਹੜਾ ਉਹ ਕਾਨੂੰਨ ਔਰ ਸੰਵਿਧਾਨ ਦੀ ਕੋਈ ਗੱਲ ਨਹੀਂ, ਕੋਈ ਵੈਲਿਊ ਨਹੀਂ, ਉਹਦੇ ਅਕੋਰਡਿੰਗ ਕੰਮ ਨਹੀਂ ਹੋ ਰਿਹਾ। ਇੱਕ ਟੁੱਚਾ ਜਿਹਾ ਰਾਜਨੀਤਿਕ ਬੰਦਾ ਕੋਈ ਵੀ ਉਹਨਾਂ ਦਾ ਉਹ ਆ ਜਾਂਦਾ ਤਾਂ ਉਹਨੂੰ ਰੱਬ ਮੰਨਿਆ ਜਾ ਰਿਹਾ, ਜੋ ਕਿ ਸਮਾਜ ਲਈ, ਦੇਸ਼ ਲਈ ਬਹੁਤ ਘਾਤਕ ਹੈ। ਇਹਦੇ ਨਾਲ ਸਮਾਜ ਅੰਦਰ ਗਲਤ ਮੈਸੇਜ ਆਉਂਦਾ, ਡਿਕਟੇਟਰਸ਼ਿਪ ਪੈਦਾ ਹੁੰਦੀ ਹੈ। ਕਿੱਡਾ ਕੁ ਮਸਲਾ ਇਹ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੋ ਰਹੀ ਆ। ਉਹ ਬੇਅੰਤ ਸਿੰਘ ਦੇ ਬੁੱਤ ਤੋਂ ਲੈ ਕੇ ਇੱਥੇ ਤੱਕ ਬਹੁਤ ਖਬਰਾਂ ਲੱਗ ਗਈਆਂ, ਬਹੁਤ ਰੌਲਾ ਪੈ ਗਿਆ। ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਐਡਾ ਵੱਡਾ ਧਰਨੇ ਦੇਣ ਤੋਂ ਲੋੜ ਨਾ ਪਵੇ, ਲੋਕ ਪਰੇਸ਼ਾਨ ਨਾ ਹੋਣ, ਧਰਨਾਕਾਰੀ ਪਰੇਸ਼ਾਨ ਨਾ ਹੋਣ, ਆਪਣੇ ਆਪ ਇਹਨਾਂ ਨੂੰ ਕਰ ਦੇਣਾ ਚਾਹੀਦਾ ਸੀਗਾ।
ਕਾਲੀ ਜੀ, ਪੱਕਾ ਇਹਦਾ ਹੱਲ ਕੀ ਆ ਤੁਹਾਡੇ ਹਿਸਾਬ ਦੇ ਨਾਲ?
ਪੱਕਾ ਹੱਲ ਇਹ ਆ ਵੀ ਜਿਹੜੇ ਰਾਜਨੀਤਿਕ ਲੋਕ ਨੇ ਪ੍ਰਸ਼ਾਸਨਿਕ ਕੰਮਾਂ ਜਦ ਤੱਕ ਮੂੰਹ ਮਾਰਨ ਤੋਂ ਨਹੀਂ ਹਟਦੇ, ਰਾਜਨੀਤਿਕ ਲੋਕ ਹਰ ਇੱਕ ਕੰਮ ਦੇ ਵਿੱਚ ਮੂੰਹ ਫਸਾਉਂਦੇ ਨੇ ਤੇ ਉਹ ਸੁਧਾਰ ਨਹੀਂ ਹੋਣ ਦੇ ਰਹੇ। ਮੈਂ ਮੰਨਦਾ ਵੀ ਪ੍ਰਸ਼ਾਸਨਿਕ ਅਧਿਕਾਰੀ ਬੜੇ ਕਾਬਲ ਹੁੰਦੇ ਨੇ, ਸੁਧਾਰ ਕਰ ਸਕਦੇ ਨੇ, ਪਰ ਜਿਹੜਾ ਟੁੱਚਾ ਜਿਹਾ ਇੱਕ ਰਾਜਨੀਤਿਕ ਬੰਦਾ, ਜਿਹੜਾ ਅਨਪੜ੍ਹ ਬੰਦਾ, ਉਹ ਸੱਤਾ ਦੀ ਕੁਰਸੀ 'ਤੇ ਬੈਠ ਜਾਂਦਾ, ਫਿਰ ਉਹਨੂੰ ਪਤਾ ਤਾਂ ਹੁੰਦਾ ਨਹੀਂ ਸੰਵਿਧਾਨ ਔਰ ਕਾਨੂੰਨ ਕੀ ਹੈ, ਉਹ ਆਪਣੇ ਅਕੋਰਡਿੰਗ ਹਰ ਚੀਜ਼ ਨੂੰ ਚਲਾਉਣ ਦੀ ਕੋਸ਼ਿਸ਼ ਕਰਦਾ। ਇਸ ਲਈ ਜਿਹੜੀ ਸਾਡੇ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਤੇ, ਪੁਲਿਸ ਦੇ ਉੱਤੇ ਜਿਹੜਾ ਰਾਜਨੀਤਿਕ ਡੰਡਾ ਚੱਲਦਾ, ਇਹ ਘੱਟ ਹੋਣਾ ਚਾਹੀਦਾ। ਜਿੱਦਣ ਜੇ ਰਾਜਨੀਤਿਕ ਮੁਕਤ ਹੋਣੇ ਚਾਹੀਦੇ ਨੇ ਤਦ ਸੁਧਾਰ ਆ ਸਕਦਾ।
ਸੋ ਕਾਲੀ ਜੀ, ਇੱਕ ਛੋਟਾ ਜਿਹਾ ਸਵਾਲ ਆ, ਤੁਹਾਡੇ ਬਿਲਕੁਲ ਸਾਹਮਣੇ ਇੱਕ ਹਸਪਤਾਲ ਬਣ ਰਿਹਾ।
ਹਾਂਜੀ।
ਸੋ ਜੇ ਤਾਂ ਇਹ ਨਜਾਇਜ਼ ਆ ਫਿਰ ਤਾਂ ਸਟਾਰਟਿੰਗ ਤੋਂ ਹੀ ਨਾ ਬਣਨ ਦਿੰਦੇ, ਠੀਕ ਹੈ ਨਾ? ਜੇ ਜਾਇਜ਼ ਆ ਤਾਂ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ?
ਦੇਖੋ, ਕਰਪਸ਼ਨ ਦਾ ਹਿੱਸਾ ਇਹ। ਪਹਿਲਾਂ ਬਿਲਡਿੰਗਾਂ ਬਣਵਾ ਦਿੰਦੇ ਨੇ, ਫਿਰ ਢਵਾ ਦਿੰਦੇ ਨੇ। ਇਸ ਲਈ ਜ਼ਿਆਦਾਤਰ ਪਤਾ ਸੀ ਇਹ ਪਹਿਲੇ ਦਿਨ ਤੋਂ ਹੀ ਕਰਨਾ ਚਾਹੀਦਾ ਸੀਗਾ। ਇਸ ਲਈ ਮੈਂ ਕਹਿੰਦਾ ਵੀ ਜਿਹੜੇ ਅਧਿਕਾਰੀ ਦੀ ਡਿਊਟੀ ਸੀ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਇਹਨੂੰ ਬਣ ਦਿੱਤਾ, ਜੇ ਨਜਾਇਜ਼ ਆ। ਜੇ ਜਾਇਜ਼ ਆ ਫਿਰ ਨਹੀਂ। ਇਸ ਲਈ ਅਧਿਕਾਰੀਆਂ ਦਾ ਜਿਹੜਾ ਕਰਪਸ਼ਨ ਦਾ ਮਾਪਦੰਡ ਆ ਉਹ ਵੱਧ ਗਿਆ, ਉਹ ਕਿਤੇ ਵੀ ਕਿਸੇ ਦਾ ਵੀ ਕਬਜ਼ਾ ਕਰਵਾ ਸਕਦੇ ਨੇ।
ਹਾਂਜੀ ਮੈਡਮ, ਅੱਜ ਤੁਸੀਂ ਇੱਥੇ ਹਾਈਵੇ ਉੱਪਰ ਧਰਨਾ ਲਗਾਇਆ ਸੀਗਾ, ਕਾਫੀ ਲੰਮੇ ਸਮੇਂ ਤੋਂ ਰੇੜਕਾ ਚੱਲ ਰਿਹਾ। ਜੋ ਇੱਥੇ ਦਾ ਇੱਕ ਲੋਕਲ ਸੱਤਾਧਾਰੀ ਪਾਰਟੀ ਦਾ ਮੈਂਬਰ ਹੈ, ਉਹ ਬਾਰ-ਬਾਰ ਤੁਹਾਡੇ ਰਿਕੁਐਸਟ ਕਰਨ ਤੇ, ਬਾਰ-ਬਾਰ ਧਰਨਾ ਲਗਾਉਣ ਤੇ ਜੋ ਇੱਥੋਂ ਰੇਤਾ ਸੁੱਟਣੋਂ ਨਹੀਂ ਹਟ ਰਿਹਾ ਸੀ ਤੇ ਅੱਜ ਡੀਸੀ ਏਡੀਸੀ ਸਾਹਿਬ ਆਏ ਸੀ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਸਰ, ਇੱਕ ਤਾਂ ਜਿਹੜਾ ਔਨ the time ਅਸੀਂ ਟਿੱਪਰ 7:30 ਵਜੇ ਆਇਆ ਸੀ, ਅਸੀਂ ਨਾਲ ਦੀ ਨਾਲ ਉਹ ਰੋਕ ਲਿਆ ਸੀਗਾ, ਉਹਨਾਂ 'ਤੇ ਵੀ ਕਾਰਵਾਈ ਕਰ ਦਿੱਤੀ ਹੈ ਇਹਨਾਂ ਨੇ 207 ਦੀ। ਔਰ ਜਿਹੜਾ ਆਪਣਾ ਬੰਦਾ ਸੀਗਾ ਆਮ ਆਦਮੀ ਪਾਰਟੀ ਦਾ ਖਾਸ ਬੰਦਾ ਏ, ਉਹਨਾਂ 'ਤੇ ਵੀ ਸਰ ਕਾਰਵਾਈ ਕਰ ਦਿੱਤੀ ਹੈ ਔਰ ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋਵੋਗੇ ਕਿ ਉਹਨਾਂ ਨੇ ਰੇਤਾ ਨਾਲ ਦੀ ਨਾਲ ਚੁਕਵਾ ਦਿੱਤਾ ਏ।
ਤੁਸੀਂ ਸੈਟੀਸਫਾਈਡ ਹੋ ਜੋ ਹੁਣ ਜੋ ਕਾਰਵਾਈ ਹੋਈ ਆ?
ਸਰ, ਸਾਡਾ ਜਿਹੜਾ ਫਰਸਟ ਪ੍ਰੋਟੈਸਟ ਸੀਗਾ ਉਹ ਇਕੱਲੇ ਰੇਤੇ ਨੂੰ ਲੈ ਕੇ ਨਹੀਂ ਸੀਗਾ, ਸ਼ਹਿਰ ਦੀਆਂ ਹੋਰ ਵੀ ਸਾਰੀਆਂ ਜਿੰਨੀਆਂ ਵੀ ਪ੍ਰੋਬਲਮ ਸੀਗੀਆਂ ਉਹਨਾਂ ਨੂੰ ਲੈ ਕੇ ਸੀ। ਅਸੀਂ ਕੋਈ ਸੈਟੀਸਫਾਈਡ ਨਹੀਂ ਹੈਗੇ ਸਰ। ਹਜੇ ਤੱਕ ਜਿਹੜਾ ਕੂੜਾ ਉਵੇਂ ਦਾ ਉਵੇਂ ਪਿਆ ਹੋਇਆ ਏ ਔਰ ਤੁਸੀਂ ਦੇਖੋ ਰੋਡ ਪਾਣੀ ਦੇ ਨਾਲ ਪੂਰੇ ਬਲੋਕ ਨੇ, ਕੋਈ ਸੀਵਰੇਜ ਦੀ ਸਹੂਲਤ ਨਹੀਂ ਹੈਗੀ, ਕੋਈ ਸੜਕ ਨਹੀਂ ਬਣੀ ਹੋਈ, ਕੋਈ ਗਲੀ ਨਹੀਂ ਹੈ, ਕੋਈ ਨਾਲੀ, ਕੁਛ ਵੀ ਨਹੀਂ ਹੈਗਾ। ਸਰ, ਅਸੀਂ ਬਿਲਕੁਲ ਸੈਟੀਸਫਾਈ ਨਹੀਂ ਹੈ ਔਰ ਅਸੀਂ ਥੋੜ੍ਹੇ ਟਾਈਮ ਦਾ ਇਹਨਾਂ ਨੂੰ ਇੱਕ ਮਹੀਨੇ ਦਾ ਸਮਾਂ ਦਿੰਦੇ ਹਾਂ, ਇਹ ਕੰਮ ਕਰ ਲੈਣ, ਨਹੀਂ ਅਸੀਂ ਦੁਬਾਰਾ ਤੋਂ ਫਿਰ ਸਾਰੇ ਸ਼ਹਿਰ ਵਾਸੀ ਫਿਰ ਤੋਂ ਹੀ ਇਸੇ ਤਰ੍ਹਾਂ ਬੈਠਾਂਗੇ।
ਅੱਜ ਕਾਰਵਾਈ ਕਿਹੜੀ ਕਿਹੜੀ ਕੀਤੀ ਗਈ ਸੀ, ਉਹਦੇ ਬਾਰੇ ਕੁਝ ਦੱਸੋ।
ਸਰ, ਇੱਕ ਤਾਂ ਇਹਨਾਂ ਨੂੰ ਫਾਈਨ ਕਰਿਆ ਹੈ 1000 ਰੁਪਇਆ ਜਿਹੜੇ ਪਰਸਨ ਨੇ ਸਿੱਟਿਆ ਹੋਇਆ ਹੈ ਰੇਤਾ, ਔਰ ਇੱਕ ਟਿੱਪਰ ਵਾਲੇ 'ਤੇ 207 ਦੀ ਕਾਰਵਾਈ ਹੋਈ ਹੈ, ਚਲਾਨ ਕੀਤਾ ਹੈ ਉਹਦਾ।
ਰੇਤਾ ਇੱਕ ਇੱਕ ਦਾ ਚਲਾਨ ਹੋਇਆ ਕਿ ਜਿਹੜੇ ਨਾਲ ਇਹ ਹਸਪਤਾਲ ਤਿਆਰ ਕਰ ਰਹੇ ਉਹਨਾਂ ਦਾ ਵੀ ਹੋਇਆ?
ਉਹਨਾਂ ਦਾ ਵੀ ਸ਼ਾਇਦ ਹੋਇਆ ਹੈ ਜੀ।
ਇੱਕ ਮੈਡਮ, ਤੁਸੀਂ ਇੱਥੇ ਦੋਰਾਹਾ ਸ਼ਹਿਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਮੰਗ ਉਠਾ ਰਹੇ ਹੋ ਕਿ ਇੱਥੇ ਕੋਈ ਆਪਣੇ ਲੇਡੀਜ਼ ਟਾਇਲਟ ਨਹੀਂ ਹੈ ਨਾ ਕੋਈ ਬੱਸ ਅੱਡਾ, ਕੀ ਕਹੋਗੇ ਇਸ ਬਾਰੇ?
ਹਾਂਜੀ ਸਰ, ਹਾਂਜੀ। ਸਰ, ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟੀ ਹਾਂ ਕਿ ਸਾਡੇ ਜਿਹੜੇ ਕੰਸਰਨ ਸੀ ਉਹ ਐਜ਼ it ਉਸੇ ਤਰ੍ਹਾਂ ਹੈਗੇ ਹੈ। 1 ਮੰਥ ਦਾ ਅਸੀਂ ਇਹਨਾਂ ਨੂੰ ਟਾਈਮ ਦੇ ਰਹੇ ਹਾਂ। ਇਹ ਅਗਰ ਨਗਰ ਕੌਂਸਲ ਇਸ ਚੀਜ਼ ਨੂੰ ਸੁਧਾਰ ਕਰ ਲੇਗੀ, ਸਾਡੀਆਂ ਮੰਗਾਂ ਪੂਰੀਆਂ ਕਰ ਲੇਗੀ, ਠੀਕ ਹੈ, ਅਦਰਵਾਈਜ਼ ਸਾਰਾ ਸ਼ਹਿਰ ਇਸੇ ਤਰ੍ਹਾਂ ਪੂਰੇ ਰੋਡ ਨੂੰ ਜਾਮ ਕਰੇਗਾ।
ਮੈਡਮ, ਜਿਸ ਤਰ੍ਹਾਂ ਗੱਲ ਕਰਦੇ ਆ ਕਿ ਤੁਹਾਡੇ ਏਓ ਨਾਲ ਕਾਫੀ ਜ਼ਿਆਦਾ ਆਰਗੂਮੈਂਟਸ ਹੋਏ ਨੇ, ਤੇ ਕਿਸ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਆਰਗੂਮੈਂਟ ਹੋਏ ਨੇ?
ਜੀ ਸਰ। ਸਰ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਵੀ ਦੇਖੋ ਜਿਹੜਾ ਇਸ਼ੂ ਹੈਗਾ ਇਹ ਵੀ ਤੀਜੀ ਵਾਰ ਅਸੀਂ ਧਰਨੇ 'ਤੇ ਬੈਠੇ ਹਾਂ, ਵੀ ਇਹ ਮੈਨੂੰ ਨਹੀਂ ਲੱਗਦਾ ਕਿ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ। ਅਗਲੇ ਇੱਕ ਵਾਰ ਬੈਠਦੇ ਆ ਤਾਂ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਉਹ ਪ੍ਰੋਬਲਮ ਦਾ ਸੋਲਿਊਸ਼ਨ ਦਿਓ। ਲੇਕਿਨ ਸਰ, ਇਹਨਾਂ ਨੇ ਕੀ ਕੀਤਾ, ਆਪਣੇ ਡਾਕਟਰ ਸਾਹਿਬ ਦੇ ਇੱਥੇ ਨਾਲ ਹਸਪੀਟਲ ਬਣ ਰਿਹਾ, ਉਹਨਾਂ ਨੂੰ ਹੀ ਈਓ ਸਰ ਕਹਿਣ ਲੱਗੇ ਕਿ ਤੁਹਾਡੀ ਫਾਈਲ ਖੋਲ੍ਹਾਂਗਾ। ਇਟ ਮੀਨ ਕਿ ਸਾਡੇ ਬੰਦਿਆਂ ਨੂੰ ਡਰਾ ਰਹੇ ਨੇ ਕਿ ਅਸੀਂ ਇਸੇ ਤਰ੍ਹਾਂ ਧੱਕਾ ਕਰਾਂਗੇ ਕਿ ਔਰ ਤੁਸੀਂ ਚੁੱਪ ਕਰਕੇ ਦੇਖੀ ਜਾਓਗੇ।
ਹਾਂਜੀ।
ਇਸ ਕਰਕੇ ਸਰ ਆਰਗੂਮੈਂਟ ਹੋਈ ਸੀ।
ਜਿਹੜਾ ਮੈਡਮ ਫਾਈਨ ਇੰਪੋਜ਼ ਕੀਤਾ ਗਿਆ ਇਸ ਵਿਅਕਤੀ ਉੱਪਰ, ਤੁਸੀਂ ਉਸ ਤੋਂ ਸੈਟੀਸਫਾਈਡ ਹੋ?
ਹਾਂਜੀ। ਨਹੀਂ ਸਰ, ਕਿਉਂਕਿ ਉਹ ਬੰਦਾ ਸੁਧਰਨ ਵਾਲਾ ਹੈ ਨਹੀਂ, ਉਹਨੇ ਫਿਰ ਤੋਂ ਇਸੇ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਨੇ ਔਰ ਅਸੀਂ ਫਿਰ ਤੋਂ ਹੀ ਉਹਦੀ ਦੁਬਾਰਾ ਕੰਪਲੇਂਟ ਕਰਾਂਗੇ।
ਠੀਕ ਹੈ।
ਸੋ ਮੈਡਮ, ਇੱਥੇ ਦਾ ਈਓ ਸਾਹਿਬ ਨਾਲ ਹੁਣ ਇੱਕ ਵਾਈਟ ਲਿੱਤੀ ਸੀ ਅਸੀਂ, ਉਹ ਕਹਿੰਦੇ ਵੀ ਇਹਨਾਂ ਦੀ ਆਪਸ ਵਿੱਚ ਦੁਕਾਨਦਾਰਾਂ ਦੀ ਲੜਾਈ ਆ ਤੁਹਾਡੀ ਤੇ ਜਿਨ੍ਹਾਂ ਦਾ ਰੇਤਾ ਆ, ਕਹਿੰਦੇ ਇਹਨਾਂ ਦੀ ਆਪਸ ਵਿੱਚ ਕੋਈ ਰੰਜਿਸ਼ ਬਾਜੀ
ਹਾਂਜੀ। ਸਰ, ਮੈਨੂੰ ਦੱਸੋ, ਸਾਹਮਣੇ ਢਾਬਾ ਹੈ, ਉਸ ਤੋਂ ਅੱਗੇ ਇਮੀਗ੍ਰੇਸ਼ਨ ਦਾ ਆਫਿਸ ਹੈ, ਇੱਧਰ ਸਾਡਾ ਇਮੀਗ੍ਰੇਸ਼ਨ ਦਾ ਆਫਿਸ ਹੈ, ਇੱਧਰ ਉੱਪਰ ਜਿੰਮ ਹੈ, ਇੱਧਰ ਹਸਪੀਟਲ ਹੈ, ਇੱਥੇ ਰੇਤਾ ਪਿਆ ਹੋਇਆ। ਮੈਨੂੰ ਦਿਖਾਉਣ ਤਾਂ ਸਹੀ ਕਿ ਕਿਹੜਾ ਦੁਕਾਨਦਾਰ ਹੈ ਜਿਹਦੀ ਇੱਥੇ ਦੁਕਾਨ ਹੋਵੇ। ਜੇਕਰ ਸਾਹਮਣੇ ਹੈ ਤਾਂ ਅਸੀਂ ਕਰ ਦਿੰਦੇ ਹਾਂ, ਉਹ ਵੀ ਇੱਥੇ ਕੰਮ ਕਰ ਸਕਦਾ, ਉਹਦੀ ਸ਼ੋਪ ਹੀ ਨਹੀਂ ਇੱਥੇ ਸਰ, ਕਿਸ ਅਧਿਕਾਰ ਨਾਲ ਸਿੱਟ ਰਿਹਾ ਉਹ?
ਨਹੀਂ ਜਿਨ੍ਹਾਂ।
ਕੋਈ ਐਵੇਂ ਦਾ ਡਿਸਪਿਊਟ ਨਹੀਂ ਹੈ। ਅਸੀਂ ਡਿਸਟਰਬ ਹੋ ਰਹੇ ਹਾਂ, ਸਾਰੇ ਰਾਹਗੀਰ ਡਿਸਟਰਬ ਹੋ ਰਹੇ ਨੇ ਸਾਡੀ ਕੋਈ ਉਹਨਾਂ ਨਾਲ ਰੰਜਿਸ਼ ਨਹੀਂ ਹੈਗੀ, ਕੋਈ ਪਰਸਨਲ ਕੋਈ ਸਾਡੀ ਖਹਿਬਾਜ਼ੀ ਨਹੀਂ ਹੈਗੀ। ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਉਹ ਵੀ ਸਾਡੇ ਲਈ ਸਤਿਕਾਰਯੋਗ ਹੈ, ਲੇਕਿਨ ਵਧੀਆ ਕੰਮ ਕਰੇ, ਸਤਿਕਾਰ ਦਾ ਹੱਕਦਾਰ ਤਾਂ ਹੀ ਹੈ ਉਹ ਜੀ।